ਅਹ ਹੁਸ਼ਿਆਰਪੁਰ ਆਪਣਾ ਜ਼ਿਲ੍ਹਾ ਹੈ ਜੀ ਤੇ ਦੁਆਬਾ ਏਰੀਆ ਆਪਣਾ, ਤੇ ਮੈਨੂੰ ਮਾਣ ਹੈ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਤੇ ਹਮੇਸ਼ਾ ਕੋਸ਼ਿਸ਼ ਕਰਾਂਗੇ ਅਸੀਂ ਆਪ ਦੇ ਏਰੀਏ ਨੂੰ, ਆਪ ਦੇ ਇਲਾਕੇ ਨੂੰ ਤੇ ਆਪ ਦੇ ਜ਼ਿਲ੍ਹੇ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਅੱਗੇ ਲੈ ਕੇ ਜਾਈਏ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਅਹ ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀਆਂ ਨੇ ਬੜੇ ਝੰਡੇ ਗੱਡੇ ਆ ਜੀ ਤੇ ਬੜੀ ਮਿਹਨਤ ਕਰਕੇ ਆਪਣਾ ਸਟੈਂਡ ਬਣਾਇਆ, ਆਪਣਾ ਜੋ ਵੀ ਇਹ ਤਾਮਾ ਜਾਮਾ ਖੜਾ ਕਰਿਆ ਤੇ ਬਟ ਜਿਹੜੀ ਪੰਜਾਬ ਦੀ ਮਿੱਟੀ ਹੈ ਨਾ, ਇਹ ਖਿੱਚ ਪਾਉਂਦੀ ਹੈ ਜੀ। ਚਾਹੇ ਬੰਦਾ ਕਿਤੇ ਵੀ ਚੱਲ ਜਾਵੇ, ਦੇਸ਼ਾਂ ਵਿਦੇਸ਼ਾਂ ਵਿੱਚ ਚੱਲ ਜਾਵੇ, ਤੇ ਆਪਣੇ ਪੰਜਾਬ ਦੀ ਮਿੱਟੀ ਹਮੇਸ਼ਾ, ਜਦੋਂ ਬੰਦਾ ਬਾਹਰ ਵੀ ਹੁੰਦਾ ਕਿਤੇ ਵੀ ਆ, ਮੈਂ ਵੀ ਹੁਣ ਯੂਕੇ ਹੁੰਨਾ ਤਾਂ ਮੈਨੂੰ ਵੀ ਐਂ ਲੱਗਦਾ ਕਿ ਯਾਰ ਪੰਜਾਬ ਦੀ ਮਿੱਟੀ ਜਿਹੜੀ ਆ ਨਾ, ਉਹ ਉਹਦੀ ਖੁਸ਼ਬੂ ਹੀ ਅਲੱਗ ਹੈ ਜੀ। ਤੇ ਜਿਹੜਾ ਪੀਪੀਐਲ ਗਾਣਾ ਵੀ ਆ, ਇਹ ਆ- ਇਹ ਵਾਲਾ ਆਪਣਾ ਇਹ ਦੋਨਾਂ ਤੇ ਹੀ ਹੈ, ਇਹ ਬ- ਇਹ ਬਾਹਰ ਲਈ ਵੀ ਹੈ ਤੇ ਇੱਥੇ ਦੇ ਆਪਣੇ ਭਰਾਵਾਂ ਲਈ ਵੀ ਆ, ਵੀਰਾਂ ਲਈ, ਕਿ ਜਿਨ੍ਹਾਂ ਨੇ ਮਿਹਨਤ ਕਰਕੇ ਕੁਝ ਕਰਿਆ ਤੇ ਜਿਨ੍ਹਾਂ ਨੇ ਸਟਰਗਲ ਕੀਤੀ ਲਾਈਫ ਦੇ ਵਿੱਚ।
ਨਵਾਂ
ਤੇ ਇਹਦੇ 'ਚ ਇੱਕ ਲਾਈਨ ਵੀ ਪਾਈ ਹੋਈ ਹੈ, ਅਹ ਜਹਾਜ਼ਾਂ ਦੀਆਂ ਬਾਰੀਆਂ 'ਚੋਂ ਦੇਖਦੇ ਨੇ ਥੱਲੇ ਮੁੰਡੇ ਤੇ ਮਾਲਪੁਰੋਂ ਨਿਕਲੇ ਆ ਹੱਲੇ ਮੁੰਡੇ। ਤੇ ਉਹ ਉਹ ਤੁਸੀਂ ਜਦੋਂ ਹੁਣ ਤੁਸੀਂ ਗਾਣਾ ਦੇਖੋਗੇ ਪ- ਅਹ ਪੰਜਾਬੀ ਆਪਣਾ ਪੀਪੀਐਲ ਪ੍ਰਾਊਡ ਪੇਂਡੂ ਲੈਗਸੀ ਇਹਦਾ ਮਤਲਬ ਹੈ, ਤੇ ਤੁਸੀਂ ਪਿਆਰ ਦਿਓ ਉਹਨੂੰ ਤੇ ਬਸ ਖਿੱਚ ਕੇ ਰੱਖੋ, ਚੱਕ ਦੋ ਕੰਮ।
ਯੂਥ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਯੂਥ?
ਯੂਥ ਨੂੰ ਤਾਂ ਜੇ ਯੂਥ ਨੂੰ ਤਾਂ ਮੈਂ ਕੀ ਕਹੂੰਗਾ ਜੀ, ਮੇਰੀ ਕਿਹੜਾ ਗੱਲ ਮੰਨਣੀ ਯੂਥ ਨੇ, ਪਰ ਇੰਨਾ ਹੈ ਕਿ ਆਪਣੇ ਮਾਪਿਓ ਦਾ ਸਤਿਕਾਰ ਕਰੋ ਤੇ ਬਸ ਜਿੰਨਾ ਹੋ ਸਕੇ ਪੋਜ਼ਿਟਿਵ ਰਹੋ ਤੇ ਚੰਗਾ ਸੁਣੋ ਤੇ ਚੰਗਾ ਪ੍ਰਮੋਟ ਕਰੋ, ਬਸ ਇਹੀ ਕਹਿ ਸਕਦਾ। ਤੇ ਬਾਕੀ ਧੰਨਵਾਦ ਜੀ।
ਦੇਖਿਆ ਜਾਂਦਾ ਕਿ ਸਿੰਗਰਾਂ ਦੇ ਜੋ ਗਾਣੇ ਆਉਂਦੇ ਨੇ, ਉੱਤੇ ਵੀ ਕਾਫੀ ਜਨਤਾ ਪ੍ਰਭਾਵਿਤ ਹੁੰਦੀ ਹੈ। ਜਿਵੇਂ ਕਿ ਤੁਹਾਡਾ ਗਾਣਾ ਆਇਆ ਸੀਗਾ ਟੋਲ ਪਲਾਜ਼ਾ ਤੇ ਸੀ ਅਹ ਸਿਰ ਪਾੜਿਆ, ਉਹ ਵੀ ਕਾਫੀ ਫੇਮਸ ਹੋਇਆ ਤੇ ਕਾਫੀ ਟ੍ਰੈਂਡਿੰਗ 'ਚ ਵੀ ਰਿਹਾ।
ਹੂੰ ਹਾਂਜੀ। ਹਾਂਜੀ।
ਸੋ ਇਦਾਂ ਦੇ ਗਾਣਿਆਂ ਦੇ ਉੱਤੇ ਕੀ ਕਹਿਣਾ ਕਿ ਕਾਫੀ
ਨਹੀਂ ਨਹੀਂ, ਮੈਂ ਮੈਂ ਕੀ ਕਹਿਣਾ ਜੀ, ਆਰਟਿਸਟ ਜਿਹੜਾ ਆਰਟਿਸਟ ਸਾਰਿਆਂ ਦਾ ਹੈ, ਆਰਟਿਸਟ ਹਰ ਬੰਦੇ ਦਾ ਹੀ ਹੈ। ਤੇ ਮੈਨੂੰ ਐ ਲੱਗਦਾ ਕਿ ਮੈਨੂੰ ਨਹੀਂ ਲੱਗਦਾ ਜੇ ਮੈਂ ਟੋਲ ਪਲਾਜ਼ੇ ਵਾਲੀ ਲਾਈਨ ਪਾਈ ਵੀ ਹੈ ਤੇ ਕਿੰਨੇ ਕੁ ਬੰਦਿਆਂ ਨੇ ਕਿਤੇ ਟੋਲ ਪਲਾਜ਼ੇ ਤੇ ਜਾ ਕੇ ਸਿਰ ਪਾੜਤਾ। ਇਦਾਂ ਨਹੀਂ ਹੁੰਦਾ ਭਾਜੀ, ਇਹ ਸਿਰਫ ਐਂਟਰਟੇਨਮੈਂਟ ਦੇ ਤੌਰ ਤੇ ਹੁੰਦੇ ਨੇ। ਤੇ ਅਸੀਂ ਵੀ, ਅ, ਤੁਸੀਂ ਵੀ, ਅਸੀਂ ਵੀ ਸੌ ਕੰਮ ਕਰਦੇ ਹਾਂ, ਤੁਸੀਂ ਵੀ ਲਾਈਫ ਦੇ ਵਿੱਚ ਸੌ ਚੀਜ਼ਾਂ ਦੇਖਦੇ ਹੋ, ਤੁਸੀਂ ਐਜ਼ ਐਨ ਰਿਪੋਰਟਰ ਹੋ, ਤੁਸੀਂ ਕਿੰਨੀਆਂ ਖਬਰਾਂ ਲਾਉਂਦੇ ਹੋ, ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਐ- ਇੰਨਾ ਤੁਹਾਡੀ ਤੁਹਾਡੀ ਆਪ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਉਹਨਾਂ ਚੀਜ਼ਾਂ ਦਾ ਇੰਨਾ ਪ੍ਰਭਾਵ ਪੈਂਦਾ ਹੋਊਗਾ। ਸੋ ਮੈਨੂੰ ਲੱਗਦਾ ਤੁਸੀਂ ਵੀ ਆਪ ਦਾ ਫਨ ਕਰਦੇ ਹੋ। ਵਿਆਹ ਵੇਲੇ ਲੋਕ ਖੁਸ਼ ਹੁੰਦੇ ਨੇ, ਜਦੋਂ ਕਿਸੇ ਦੀ ਮਰਗ ਹੁੰਦੀ ਆ ਉਦੋਂ ਦੁਖੀ ਹੁੰਦੇ ਨੇ। ਸਿਚੁਏਸ਼ਨ ਦੇ ਅਕੋਰਡਿੰਗ ਹਰ ਚੀਜ਼ ਚੱਲਦੀ ਹੈ ਇੱਥੇ ਲਾਈਫ ਦੇ ਵਿੱਚ। ਜੇ ਉਹਨੂੰ ਸਿਚੁਏਸ਼ਨ ਦੇ ਤੌਰ ਤੇ ਦੇਖਿਆ ਜਾਵੇ ਤਾਂ ਵਧੀਆ, ਜੇ ਉਹ ਸਿਚੁਏਸ਼ਨ ਨੂੰ ਅਸੀਂ ਆਪਦੀ ਜ਼ਿੰਦਗੀ ਬਣਾ ਲਈਏ ਫਿਰ ਮੈਨੂੰ ਲੱਗਦਾ ਤੁਸੀਂ ਫਿਰ ਉਹ ਤਾਂ ਫਿਰ ਸਾਰੀ ਲਾਈਫ ਹੀ ਆਪਦੀ ਅਸੀਂ ਖਰਾਬ ਕਰਾਂਗੇ।
ਇੱਕ ਲਾਸਟ ਸਵਾਲ, ਅਹ ਜਿਵੇਂ ਕਿ ਅੱਜ ਕੱਲ੍ਹ ਦੇਖਿਆ ਇੰਡਸਟਰੀ ਦੇ ਵਿੱਚ ਫਿਰੌਤੀਆਂ ਨੂੰ ਲੈ ਕੇ ਜਾਂ ਸਿੰਗਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹਦੇ ਤੇ ਕੀ ਕਹਿਣਾ ਚਾਹੁੰਦੇ?
ਮੈਂ ਕੀ ਕਹਿਣਾ ਜੀ, ਅਹ, ਇਹ, ਅਹ, ਸਰਕਾਰ ਅਹ, ਕਹੂਗੀ ਇਹਦੇ ਬਾਰੇ, ਉਹ ਕਰ ਰਹੀ ਹੈ ਜੀ, ਵਧੀਆ ਕੰਮ ਕਰ ਰਹੀ ਹੈ ਤੇ ਬਾਕੀ ਅਸੀਂ ਸਾਰੇ ਨਾਲ ਆ। ਤੇ ਮੈਂ ਮੈਂ ਫਿਰੌਤੀ ਫਰੂਤੀ ਦਾ ਕੀ ਗ- ਗੱਲ ਕਰ ਸਕਦਾ, ਕਿਉਂਕਿ ਅਹ, ਜ਼ਿੰਦਗੀ ਹੈ, ਇਹ ਪੜਾਅ ਵੀ ਲੰਘ ਜਾਣਾ ਲਾਈਫ ਦੇ ਵਿੱਚ। ਅਹ, ਬਚਪਨ ਵੀ ਚਲਾ ਗਿਆ, ਜਵਾਨੀ ਵੀ ਚਲੇ ਜਾਣੀ ਆ, ਬੁਢਾਪਾ ਵੀ ਚਲੇ ਜਾਣਾ, ਇੱਕ ਦਿਨ ਸਾਰਿਆਂ ਨੇ ਹੀ ਚਲੇ ਜਾਣਾ ਜੀ। ਮੈਂ ਤੁਹਾਨੂੰ ਸਿਚੁਏਸ਼ਨ ਵਾਲੀ ਗੱਲ ਇਸੇ ਕਰਕੇ ਦੱਸੀ ਹੈ, ਸਿਚੁਏਸ਼ਨ ਹੈ, ਸਿਚੁਏਸ਼ਨ ਨੂੰ ਅਸੀਂ ਜਦੋਂ ਜ਼ਿੰਦਗੀ ਸਮਝਣ ਲੱਗ ਪੈਂਦੇ ਆ ਉਦੋਂ ਸਾਡੇ ਲਈ ਚੀਜ਼ਾਂ ਨੈਗੇਟਿਵ ਹੋ ਜਾਂਦੀਆਂ ਨੇ। ਸੋ ਇਹ ਸਿਚੁਏਸ਼ਨ ਬਣਦੀ ਹੈ, ਹਰ ਲਾਈਫ ਹਰ ਬੰਦੇ ਦੀ ਇੱਕੋ ਜਿਹੀ ਨਹੀਂ ਹੁੰਦੀ ਹੈਗੀ। ਹਰੇਕ ਬੰਦਾ, ਕਿਸੇ ਨੇ ਜ਼ਿਆਦਾ ਸਟਰਗਲ ਕੀਤੀ ਹੁੰਦੀ ਆ, ਕਿਸੇ ਨੇ ਘੱਟ ਕੀਤੀ ਹੁੰਦੀ, ਕਿਸੇ ਕੋਲ ਜ਼ਿਆਦਾ ਪੈਸਾ, ਕਿਸੇ ਕੋਲ ਘੱਟ ਪੈਸਾ, ਕੋਈ ਮਤਲਬ ਲਾਈਫ ਚੱਲੀ ਜਾਂਦੀ ਹੈ ਜੀ। ਇਹ ਤਾਂ ਮੈਂ ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਇਹਦੇ ਬਾਰੇ ਤਾਂ ਸਰਕਾਰ, ਪੰਜਾਬ ਸਰਕਾਰ ਹੈਗੀ ਆ ਜੀ, ਉਹ ਆਪ ਹੀ ਆਪ ਹੀ ਉਹ ਬੈਠੇ ਮੱਥਾ ਲਾਉਣ ਨੂੰ।
ਤੇ ਫਿਲਮ ਵੀ ਆ ਰਹੀ ਹੈ ਤੇ ਗਾਣਾ ਵੀ ਆ ਰਿਹਾ, ਇਹਦੇ ਬਾਰੇ ਦਰਸ਼ਕਾਂ ਨੂੰ ਕੀ ਹੈ?
ਫਿਲਮ ਆ ਰਹੀ ਹੈ ਜੀ ਸਾਡੀ ਪੰਜਾਬੀ ਆ ਗਏ ਉਏ, ਤੇ ਮੇਰੀ ਪ੍ਰਿੰਸ ਕਮਲਜੀਤ ਭਾਜੀ ਤੇ ਅਦਿੱਤਿਆ ਸੂਦ ਜੀ ਨੇ ਡਾਇਰੈਕਟ ਕੀਤੀ ਹੈ, ਲਿਖੀ ਹੈ, ਤੇ ਉਹਦੇ ਵਿੱਚ ਮੈਂ ਇੱਕ ਛੋਟਾ ਜਿਹਾ ਕਿਰਦਾਰ ਕੀਤਾ ਤੁਹਾਡੇ Singga ਨੇ। ਤੇ ਤੁਸੀਂ ਉਨੱਤੀ ਅਗਸਤ ਨੂੰ ਜਾ ਕੇ ਜ਼ਰੂਰ ਦੇਖਿਓ ਅਹ ਪੰਜਾਬੀ ਆ ਗਏ ਉਏ। ਤੇ ਇਹ ਜਿਹੜਾ ਅੱਜ ਅਸੀਂ ਗਾਣਾ ਲਾਂਚ ਕੀਤਾ ਹੈ, ਇਹ ਸਾਡਾ ਹੈਗਾ ਪੀਪੀਐਲ ਪ੍ਰਾਊਡ ਪੇਂਡੂ ਲੈਗਸੀ, ਜਿਹੜਾ ਕਿ ਮੁੰਡੇ ਖੁੰਡਿਆਂ ਤੇ ਗਾਣਾ ਹੈ। ਇੱਕ ਇੱਕ ਪੰਪ, ਆਪਣੀ ਜਵਾਨੀ ਨੂੰ ਪੰਪ ਕਰਨ ਵਾਲਾ ਗਾਣਾ ਹੈ। ਇਹਦੇ ਵਿੱਚ ਅਹ, ਜਿੱਦਾਂ ਕਿ ਬੋਲ ਨੇ, ਪਿੰਡਾਂ ਦੇ ਮੁੰਡੇ ਹੱਟੇ ਕੱਟੇ ਨੇ। ਹੱਟੇ ਕੱਟੇ ਦਾ ਮਤਲਬ ਹੁੰਦਾ ਕਿ ਮਤਲਬ ਐਨ ਤਣਿਓ ਸਰੀਰ, ਮਤਲਬ ਡੰਡ ਬੈਠਕਾਂ ਮਾਰੇ। ਜੋ ਤੁਸੀਂ ਲਿਰਿਕਸ ਸੁਣੋਗੇ ਸਾਰੇ ਗਾਣੇ ਦੀ ਗਾਣੇ ਦੇ ਤਾਂ ਤੁਹਾਨੂੰ ਕੱਲੇ ਕੱਲੇ ਕੱਲੀ ਕੱਲੀ ਲਾਈਨ ਦਾ ਮਤਲਬ ਤੁਹਾਨੂੰ ਸਮਝ ਆਊਗਾ। ਹੁਣ ਅਸੀਂ ਅੰਦਰ ਗਾਣਾ ਵੀ ਲਾਵਾਂਗੇ ਸਿਨੇਮੇ ਦੇ ਵਿੱਚ, ਤੇ ਇਹਦਾ ਮਤਲਬ ਇਹੀ ਹੈ ਕਿ ਪਿੰਡਾਂ ਦੇ ਮੁੰਡੇ ਜਿਹੜੇ ਹੁੰਦੇ ਆ ਉਹ ਘਿਓ ਮੱਖਣ ਖਾ ਕੇ, ਦੇਸੀ ਲੱਸੀ ਪੀ ਕੇ ਤੇ ਪੂਰਾ ਚੱਕ ਕੇ ਰੱਖਦੇ ਆ ਕੰਮ।
ਅਹ ਹੁਸ਼ਿਆਰਪੁਰ ਆਪਣਾ ਜ਼ਿਲ੍ਹਾ ਹੈ ਜੀ ਤੇ ਦੁਆਬਾ ਏਰੀਆ ਆਪਣਾ, ਤੇ ਮੈਨੂੰ ਮਾਣ ਹੈ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਤੇ ਹਮੇਸ਼ਾ ਕੋਸ਼ਿਸ਼ ਕਰਾਂਗੇ ਅਸੀਂ ਆਪ ਦੇ ਏਰੀਏ ਨੂੰ, ਆਪ ਦੇ ਇਲਾਕੇ ਨੂੰ ਤੇ ਆਪ ਦੇ ਜ਼ਿਲ੍ਹੇ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਅੱਗੇ ਲੈ ਕੇ ਜਾਈਏ। ਮੈਂ ਇਹੀ ਕਹਿਣਾ ਚਾਹੁੰਦਾ ਜੀ, ਅਹ ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀਆਂ ਨੇ ਬੜੇ ਝੰਡੇ ਗੱਡੇ ਆ ਜੀ ਤੇ ਬੜੀ ਮਿਹਨਤ ਕਰਕੇ ਆਪਣਾ ਸਟੈਂਡ ਬਣਾਇਆ, ਆਪਣਾ ਜੋ ਵੀ ਅਹ ਤਾਮਾ ਜਾਮਾ ਖੜਾ ਕਰਿਆ ਤੇ ਬਟ ਜਿਹੜੀ ਪੰਜਾਬ ਦੀ ਮਿੱਟੀ ਹੈ ਨਾ, ਇਹ ਖਿੱਚ ਪਾਉਂਦੀ ਹੈ ਜੀ। ਚਾਹੇ ਬੰਦਾ ਕਿਤੇ ਵੀ ਚੱਲ ਜਾਵੇ, ਦੇਸ਼ਾਂ ਵਿਦੇਸ਼ਾਂ ਵਿੱਚ ਚੱਲ ਜਾਵੇ, ਤੇ ਆਪਣੇ ਪੰਜਾਬ ਦੀ ਮਿੱਟੀ ਹਮੇਸ਼ਾ, ਜਦੋਂ ਬੰਦਾ ਬਾਹਰ ਵੀ ਹੁੰਦਾ ਕਿਤੇ ਵੀ ਆ, ਮੈਂ ਵੀ ਹੁਣ ਯੂਕੇ ਹੁੰਨਾ ਤਾਂ ਮੈਨੂੰ ਵੀ ਐਂ ਲੱਗਦਾ ਕਿ ਯਾਰ ਪੰਜਾਬ ਦੀ ਮਿੱਟੀ ਜਿਹੜੀ ਆ ਨਾ, ਉਹ ਉਹਦੀ ਖੁਸ਼ਬੂ ਹੀ ਅਲੱਗ ਹੈ ਜੀ। ਤੇ ਜਿਹੜਾ ਪੀਪੀਐਲ ਗਾਣਾ ਵੀ ਆ, ਇਹ ਆ- ਇਹ ਵਾਲਾ ਆਪਣਾ, ਇਹ ਦੋਨਾਂ ਤੇ ਹੀ ਹੈ, ਇਹ ਬ- ਇਹ ਬਾਹਰ ਲਈ ਵੀ ਹੈ ਤੇ ਇੱਥੇ ਦੇ ਆਪਣੇ ਭਰਾਵਾਂ ਲਈ ਵੀ ਆ, ਵੀਰਾਂ ਲਈ, ਕਿ ਜਿਨ੍ਹਾਂ ਨੇ ਮਿਹਨਤ ਕਰਕੇ ਕੁਝ ਕਰਿਆ ਤੇ ਜਿਨ੍ਹਾਂ ਨੇ ਸਟਰਗਲ ਕੀਤੀ ਲਾਈਫ ਦੇ ਵਿੱਚ।
ਨਵਾਂ
ਤੇ ਇਹਦੇ 'ਚ ਇੱਕ ਲਾਈਨ ਵੀ ਪਾਈ ਹੋਈ ਹੈ, ਅਹ ਜਹਾਜ਼ਾਂ ਦੀਆਂ ਬਾਰੀਆਂ 'ਚੋਂ ਦੇਖਦੇ ਨੇ ਥੱਲੇ ਮੁੰਡੇ ਤੇ ਮਾਲਪੁਰੋਂ ਨਿਕਲੇ ਆ ਹੱਲੇ ਮੁੰਡੇ। ਤੇ ਉਹ ਉਹ ਤੁਸੀਂ ਜਦੋਂ ਹੁਣ ਤੁਸੀਂ ਗਾਣਾ ਦੇਖੋਗੇ ਪ- ਅਹ ਪੰਜਾਬੀ ਆਪਣਾ ਪੀਪੀਐਲ ਪ੍ਰਾਊਡ ਪੇਂਡੂ ਲੈਗਸੀ ਇਹਦਾ ਮਤਲਬ ਹੈ, ਤੇ ਤੁਸੀਂ ਪਿਆਰ ਦਿਓ ਉਹਨੂੰ ਤੇ ਬਸ ਖਿੱਚ ਕੇ ਰੱਖੋ, ਚੱਕ ਦੋ ਕੰਮ।
ਯੂਥ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਯੂਥ?
ਯੂਥ ਨੂੰ ਤਾਂ ਜੇ ਯੂਥ ਨੂੰ ਤਾਂ ਮੈਂ ਕੀ ਕਹੂੰਗਾ ਜੀ, ਮੇਰੀ ਕਿਹੜਾ ਗੱਲ ਮੰਨਣੀ ਯੂਥ ਨੇ, ਪਰ ਇੰਨਾ ਹੈ ਕਿ ਆਪਣੇ ਮਾਪਿਓ ਦਾ ਸਤਿਕਾਰ ਕਰੋ ਤੇ ਬਸ ਜਿੰਨਾ ਹੋ ਸਕੇ ਪੋਜ਼ਿਟਿਵ ਰਹੋ ਤੇ ਚੰਗਾ ਸੁਣੋ ਤੇ ਚੰਗਾ ਪ੍ਰਮੋਟ ਕਰੋ, ਬਸ ਇਹੀ ਕਹਿ ਸਕਦਾ। ਤੇ ਬਾਕੀ ਧੰਨਵਾਦ ਜੀ।
ਦੇਖਿਆ ਜਾਂਦਾ ਕਿ ਸਿੰਗਰਾਂ ਦੇ ਜੋ ਗਾਣੇ ਆਉਂਦੇ ਨੇ, ਉੱਤੇ ਵੀ ਕਾਫੀ ਜਨਤਾ ਪ੍ਰਭਾਵਿਤ ਹੁੰਦੀ ਹੈ। ਜਿਵੇਂ ਕਿ ਤੁਹਾਡਾ ਗਾਣਾ ਆਇਆ ਸੀਗਾ ਟੋਲ ਪਲਾਜ਼ਾ ਤੇ ਸੀ ਅਹ ਸਿਰ ਪਾੜਿਆ, ਉਹ ਵੀ ਕਾਫੀ ਫੇਮਸ ਹੋਇਆ ਤੇ ਕਾਫੀ ਟ੍ਰੈਂਡਿੰਗ 'ਚ ਵੀ ਰਿਹਾ।
ਹੂੰ ਹਾਂਜੀ। ਹਾਂਜੀ।
ਸੋ ਇਦਾਂ ਦੇ ਗਾਣਿਆਂ ਦੇ ਉੱਤੇ ਕੀ ਕਹਿਣਾ, ਕਿਉਂ ਕਾਫੀ
ਨਹੀਂ ਨਹੀਂ, ਮੈਂ ਮੈਂ ਕੀ ਕਹਿਣਾ ਜੀ, ਆਰਟਿਸਟ ਜਿਹੜਾ ਆਰਟਿਸਟ ਸਾਰਿਆਂ ਦਾ ਹੈ, ਆਰਟਿਸਟ ਹਰ ਬੰਦੇ ਦਾ ਹੀ ਹੈ। ਤੇ ਮੈਨੂੰ ਐ ਲੱਗਦਾ ਕਿ ਮੈਨੂੰ ਨਹੀਂ ਲੱਗਦਾ ਜੇ ਮੈਂ ਟੋਲ ਪਲਾਜ਼ੇ ਵਾਲੀ ਲਾਈਨ ਪਾਈ ਵੀ ਹੈ ਤੇ ਕਿੰਨੇ ਕੁ ਬੰਦਿਆਂ ਨੇ ਕਿਤੇ ਟੋਲ ਪਲਾਜ਼ੇ ਤੇ ਜਾ ਕੇ ਸਿਰ ਪਾੜਤਾ। ਇਦਾਂ ਨਹੀਂ ਹੁੰਦਾ ਭਾਜੀ, ਇਹ ਸਿਰਫ ਐਂਟਰਟੇਨਮੈਂਟ ਦੇ ਤੌਰ ਤੇ ਹੁੰਦੇ ਨੇ। ਤੇ ਅਸੀਂ ਵੀ, ਅ, ਤੁਸੀਂ ਵੀ, ਅਸੀਂ ਵੀ ਸੌ ਕੰਮ ਕਰਦੇ ਹਾਂ, ਤੁਸੀਂ ਵੀ ਲਾਈਫ ਦੇ ਵਿੱਚ ਸੌ ਚੀਜ਼ਾਂ ਦੇਖਦੇ ਹੋ, ਤੁਸੀਂ ਐਜ਼ ਐਨ ਰਿਪੋਰਟਰ ਹੋ, ਤੁਸੀਂ ਕਿੰਨੀਆਂ ਖਬਰਾਂ ਲਾਉਂਦੇ ਹੋ, ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਇ- ਇੰਨਾ ਤੁਹਾਡੀ ਤੁਹਾਡੀ ਆਪ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਉਹਨਾਂ ਚੀਜ਼ਾਂ ਦਾ ਇੰਨਾ ਪ੍ਰਭਾਵ ਪੈਂਦਾ ਹੋਊਗਾ। ਸੋ ਮੈਨੂੰ ਲੱਗਦਾ ਤੁਸੀਂ ਵੀ ਆਪ ਦਾ ਫਨ ਕਰਦੇ ਹੋ। ਵਿਆਹ ਵੇਲੇ ਲੋਕ ਖੁਸ਼ ਹੁੰਦੇ ਨੇ, ਜਦੋਂ ਕਿਸੇ ਦੀ ਮਰਗ ਹੁੰਦੀ ਆ ਉਦੋਂ ਦੁਖੀ ਹੁੰਦੇ ਨੇ। ਸਿਚੁਏਸ਼ਨ ਦੇ ਅਕੋਰਡਿੰਗ ਹਰ ਚੀਜ਼ ਚੱਲਦੀ ਹੈ ਇੱਥੇ ਲਾਈਫ ਦੇ ਵਿੱਚ।
ਜੇ ਉਹਨੂੰ ਸਿਚੁਏਸ਼ਨ ਦੇ ਤੌਰ ਤੇ ਦੇਖਿਆ ਜਾਵੇ ਤਾਂ ਵਧੀਆ, ਜੇ ਉਹ ਸਿਚੁਏਸ਼ਨ ਨੂੰ ਅਸੀਂ ਆਪਦੀ ਜ਼ਿੰਦਗੀ ਬਣਾ ਲਈਏ, ਫਿਰ ਮੈਨੂੰ ਲੱਗਦਾ ਤੁਸੀਂ ਫਿਰ ਉਹ ਤਾਂ ਫਿਰ ਸਾਰੀ ਲਾਈਫ ਹੀ ਆਪਦੀ ਅਸੀਂ ਖਰਾਬ ਕਰਾਂਗੇ।
ਇੱਕ ਲਾਸਟ ਸਵਾਲ, ਅਹ ਜਿਵੇਂ ਕਿ ਅੱਜ ਕੱਲ੍ਹ ਦੇਖਿਆ ਇੰਡਸਟਰੀ ਦੇ ਵਿੱਚ ਫਿਰੌਤੀਆਂ ਨੂੰ ਲੈ ਕੇ ਜਾਂ ਸਿੰਗਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹਦੇ ਤੇ ਕੀ ਕਹਿਣਾ ਚਾਹੁੰਦੇ?
ਮੈਂ ਕੀ ਕਹਿਣਾ ਜੀ, ਅਹ, ਇਹ, ਅਹ, ਸਰਕਾਰ ਅਹ, ਕਹੂਗੀ ਇਹਦੇ ਬਾਰੇ, ਉਹ ਕਰ ਰਹੀ ਹੈ ਜੀ, ਵਧੀਆ ਕੰਮ ਕਰ ਰਹੀ ਹੈ ਤੇ ਬਾਕੀ ਅਸੀਂ ਸਾਰੇ ਨਾਲ ਆ। ਤੇ ਮੈਂ ਮੈਂ ਫਿਰੌਤੀ ਫਰੂਤੀ ਦਾ ਕੀ ਗ- ਗੱਲ ਕਰ ਸਕਦਾ, ਕਿਉਂਕਿ ਅਹ, ਜ਼ਿੰਦਗੀ ਹੈ, ਇਹ ਪੜਾਅ ਵੀ ਲੰਘ ਜਾਣਾ ਲਾਈਫ ਦੇ ਵਿੱਚ। ਅਹ, ਬਚਪਨ ਵੀ ਚਲਾ ਗਿਆ, ਜਵਾਨੀ ਵੀ ਚਲੇ ਜਾਣੀ ਆ, ਬੁਢਾਪਾ ਵੀ ਚਲੇ ਜਾਣਾ, ਇੱਕ ਦਿਨ ਸਾਰਿਆਂ ਨੇ ਹੀ ਚਲੇ ਜਾਣਾ ਜੀ। ਮੈਂ ਤੁਹਾਨੂੰ ਸਿਚੁਏਸ਼ਨ ਵਾਲੀ ਗੱਲ ਇਸੇ ਕਰਕੇ ਦੱਸੀ ਹੈ, ਸਿਚੁਏਸ਼ਨ ਹੈ, ਸਿਚੁਏਸ਼ਨ ਨੂੰ ਅਸੀਂ ਜਦੋਂ ਜ਼ਿੰਦਗੀ ਸਮਝਣ ਲੱਗ ਪੈਂਦੇ ਆ, ਉਦੋਂ ਸਾਡੇ ਲਈ ਚੀਜ਼ਾਂ ਨੈਗੇਟਿਵ ਹੋ ਜਾਂਦੀਆਂ ਨੇ। ਸੋ ਇਹ ਸਿਚੁਏਸ਼ਨ ਬਣਦੀ ਹੈ, ਹਰ ਲਾਈਫ ਹਰ ਬੰਦੇ ਦੀ ਇੱਕੋ ਜਿਹੀ ਨਹੀਂ ਹੁੰਦੀ ਹੈਗੀ। ਹਰੇਕ ਬੰਦਾ, ਕਿਸੇ ਨੇ ਜ਼ਿਆਦਾ ਸਟਰਗਲ ਕੀਤੀ ਹੁੰਦੀ ਆ, ਕਿਸੇ ਨੇ ਘੱਟ ਕੀਤੀ ਹੁੰਦੀ, ਕਿਸੇ ਕੋਲ ਜ਼ਿਆਦਾ ਪੈਸਾ, ਕਿਸੇ ਕੋਲ ਘੱਟ ਪੈਸਾ, ਕੋਈ ਮਤਲਬ ਲਾਈਫ ਚੱਲੀ ਜਾਂਦੀ ਹੈ ਜੀ। ਇਹ ਤਾਂ ਮੈਂ ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਇਹਦੇ ਬਾਰੇ ਤਾਂ ਸਰਕਾਰ, ਪੰਜਾਬ ਸਰਕਾਰ ਹੈਗੀ ਆ ਜੀ, ਉਹ ਆਪ ਹੀ ਆਪ ਹੀ ਉਹ ਬੈਠੇ ਮੱਥਾ ਲਾਉਣ ਨੂੰ।
ਤੇ ਫਿਲਮ ਵੀ ਆ ਰਹੀ ਹੈ ਤੇ ਗਾਣਾ ਵੀ ਆ ਰਿਹਾ, ਇਹਦੇ ਬਾਰੇ ਦਰਸ਼ਕਾਂ ਨੂੰ ਕੀ ਹੈ?
ਫਿਲਮ ਆ ਰਹੀ ਹੈ ਜੀ ਸਾਡੀ ਪੰਜਾਬੀ ਆ ਗਏ ਓਏ, ਤੇ ਮੇਰੀ ਪ੍ਰਿੰਸ ਕਮਲਜੀਤ ਭਾਜੀ ਤੇ ਅਦਿੱਤਿਆ ਸੂਦ ਜੀ ਨੇ ਡਾਇਰੈਕਟ ਕੀਤੀ ਹੈ, ਲਿਖੀ ਹੈ, ਤੇ ਉਹਦੇ ਵਿੱਚ ਮੈਂ ਇੱਕ ਛੋਟਾ ਜਿਹਾ ਕਿਰਦਾਰ ਕੀਤਾ ਤੁਹਾਡੇ Singga ਨੇ। ਤੇ ਤੁਸੀਂ ਉਨੱਤੀ ਅਗਸਤ ਨੂੰ ਜਾ ਕੇ ਜਰੂਰ ਦੇਖਿਓ ਅਹ ਪੰਜਾਬੀ ਆ ਗਏ ਓਏ। ਤੇ ਇਹ ਜਿਹੜਾ ਅੱਜ ਅਸੀਂ ਗਾਣਾ ਲਾਂਚ ਕੀਤਾ ਹੈ, ਇਹ ਸਾਡਾ ਹੈਗਾ ਪੀਪੀਐਲ ਪ੍ਰਾਊਡ ਪੇਂਡੂ ਲੈਗਸੀ, ਜਿਹੜਾ ਕਿ ਮੁੰਡੇ ਖੁੰਡਿਆਂ ਤੇ ਗਾਣਾ ਹੈ। ਇੱਕ ਇੱਕ ਪੰਪ, ਆਪਣੀ ਜਵਾਨੀ ਨੂੰ ਪੰਪ ਕਰਨ ਵਾਲਾ ਗਾਣਾ ਹੈ। ਇਹਦੇ ਵਿੱਚ ਅਹ, ਜਿੱਦਾਂ ਕਿ ਬੋਲ ਨੇ, ਪਿੰਡਾਂ ਦੇ ਮੁੰਡੇ ਹੱਟੇ ਕੱਟੇ ਨੇ। ਹੱਟੇ ਕੱਟੇ ਦਾ ਮਤਲਬ ਹੁੰਦਾ ਕਿ ਮਤਲਬ ਐਨ ਤਣਿਓ ਸਰੀਰ, ਮਤਲਬ ਡੰਡ ਬੈਠਕਾਂ ਮਾਰੇ। ਜੋ ਤੁਸੀਂ ਲਿਰਿਕਸ ਸੁਣੋਗੇ ਸਾਰੇ ਗਾਣੇ ਦੀ ਗਾਣੇ ਦੇ, ਤਾਂ ਤੁਹਾਨੂੰ ਕੱਲੇ ਕੱਲੇ ਕੱਲੀ ਕੱਲੀ ਲਾਈਨ ਦਾ ਮਤਲਬ ਤੁਹਾਨੂੰ ਸਮਝ ਆਊਗਾ। ਹੁਣ ਅਸੀਂ ਅੰਦਰ ਗਾਣਾ ਵੀ ਲਾਵਾਂਗੇ ਸਿਨੇਮੇ ਦੇ ਵਿੱਚ, ਤੇ ਇਹਦਾ ਮਤਲਬ ਇਹੀ ਹੈ ਕਿ ਪਿੰਡਾਂ ਦੇ ਮੁੰਡੇ ਜਿਹੜੇ ਹੁੰਦੇ ਆ, ਉਹ ਘਿਓ ਮੱਖਣ ਖਾ ਕੇ, ਦੇਸੀ ਲੱਸੀ ਪੀ ਕੇ ਤੇ ਪੂਰਾ ਚੱਕ ਕੇ ਰੱਖਦੇ ਆ ਕੰਮ।